ਲੋ ਮਾਨਸਾ ਦੇ ਕਿਸਾਨਾਂ ਦੇ ਵੱਲੋਂ ਕਰ ਲਈ ਵੱਡੀ ਮੀਟਿੰਗ। ਮਾਨਸਾ ਦੇ ਬਾਲ ਭਵਨ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨਾਂ ਦੇ ਵੱਲੋਂ ਇੱਕ ਅਹਿਮ ਤੇ ਵੱਡੀ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ। ਇਸ ਮੀਟਿੰਗ ਦਾ ਏਜੰਡਾ ਕੀ ਆ, ਕੀ ਫੈਸਲੇ ਲਏ ਗਏ ਨੇ, ਸਰਕਾਰ ਨੂੰ ਕਿਸ ਤਰੀਕੇ ਦੀ ਚੇਤਾਵਨੀ ਦਿੱਤੀ ਆ, ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣ ਲਓ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਮੀਟਿੰਗ ਮਾਨਸਾ ਦੇ ਕਚਹਿਰੀਆਂ ਦੇ ਵਿੱਚ, ਬਾਲ ਭਵਨ ਦੇ ਵਿੱਚ ਹੋਈ ਹੈ, ਜਿੱਥੇ ਵੱਖ-ਵੱਖ ਪਿਛਲੇ ਸੰਘਰਸ਼ਾਂ ਦਾ ਲੇਖਾ ਜੋਖਾ ਕੀਤਾ, ਜੋ ਪ੍ਰਾਪਤੀਆਂ ਕੀਤੀਆਂ, ਉੱਥੇ ਆਉਣ ਵਾਲੇ ਪ੍ਰੋਗਰਾਮ ਨੇ ਜਿਹੜੇ ਉਹਨਾਂ ਦੀ ਵੀ ਜਿਹੜੀ ਤਿਆਰੀ ਹੈ ਕੀਤੀ ਹੈ। ਤੇ ਨਾਲ ਬਹੁਤ ਵੱਡੇ ਦੁੱਖ ਦੀ ਗੱਲ ਹੈ, ਕਿਉਂਕਿ ਪੰਜੇ ਬਲਾਕਾਂ ਦੇ ਆਗੂ ਪਹੁੰਚ ਕੇ ਪੰਜੇ ਬਲਾਕਾਂ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਜਾਇਜ਼ਾ ਲਾਇਆ, ਜਿਹਦੇ ਵਿੱਚ ਬਹੁਤ ਸਾਰੇ ਗੜੇਮਾਰੀ ਨਾਲ, ਝੱਖੜ ਨਾਲ ਕਣਕ ਦਾ ਵੱਡਾ ਨੁਕਸਾਨ ਹੋ ਗਿਆ ਤੇ ਸਰਕਾਰ ਨੇ ਹਜੇ ਤੱਕ 4 ਦਿਨ ਹੋ ਗਏ ਮੂੰਹ ਨਹੀਂ ਖੋਲ੍ਹਿਆ। ਅਸੀਂ ਅੱਜ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੂੰ ਜਿਹੜਾ ਮਤਾ ਪਾਇਆ ਉਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਕਹਿੰਦੀ ਸੀਗੀ ਵੀ ਮੁਰਗੀ ਦੇ ਪੈਸੇ ਦੇਵਾਂਗੇ, ਪਸ਼ੂ ਮਰੇ ਦੇ ਪੈਸੇ ਦੇਵਾਂਗੇ, ਫਸਲਾਂ ਦਾ ਨੁਕਸਾਨ ਦੇ ਪੈਸੇ ਦੇਵਾਂਗੇ, ਝੋਨਾ ਦੁਬਾਰੇ ਲਾ ਗਿਆ ਉਹਦੇ ਪੈਸੇ ਦੇਵਾਂਗੇ, ਆਹ ਹੁਣ ਪੁੱਤਾਂ ਵਾਂਗੂ ਪਾਲੀ ਕਣਕ ਸੀਗੀ। ਤੇ ਜਦੋਂ ਅੱਜ ਪਿੰਡਾਂ ਦੇ ਵਿੱਚ ਜਾਇਜ਼ਾ ਲੈਤਾ ਸਾਡੀ ਟੀਮ ਨੇ, ਤਾਂ ਕਣਕ ਦੀਆਂ ਢੇਰੀਆਂ ਲੱਗੀਆਂ ਪਈਆਂ ਨੇ, ਬੱਲੀਆਂ ਦੇ ਵਿੱਚੋਂ ਗੜਿਆਂ ਨੇ ਸਾਰੀਆਂ ਕਣਕ ਦੀ ਕੱਢਤੀ ਹੈ। ਝਾੜ ਦੇ ਵਿੱਚ ਵੱਡਾ ਫਰਕ ਪੈਣਾਗਾ ਤੇ ਸਰਕਾਰ ਸਾਡੀ ਗਿਰਦਾਵਰੀਆਂ ਕਰਾਉਣ ਤੋਂ ਪਹਿਲਾਂ ਪੈਸੇ ਦੇਣ ਵਾਲੀ, ਮੁਆਵਜ਼ਾ ਦੇਣ ਵਾਲੀ ਕਿਸਾਨਾਂ ਨੂੰ ਹਜੇ ਤੱਕ ਚੁੱਪ ਹੈ। ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਝਾੜ ਦਾ ਵੱਡੀ ਪੱਧਰ ਤੇ ਫਰਕ ਪੈ ਗਿਆ, ਲੋਕਾਂ ਨੇ ਰੌਲਾ ਪਾਉਣਾਗਾ, ਕਲਗਾਟ ਮੱਚਣਾਗਾ ਇੱਥੇ ਪੰਜਾਬ ਦੇ ਵਿੱਚ, ਤੇ ਉਦੋਂ ਪਹਿਲਾਂ ਗਿਰਦਾਵਰੀਆਂ ਕਰਾ ਕੇ ਕਿੱਥੇ ਕਿੰਨਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇਵੇ, ਤੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਵੱਡਾ ਅੰਦੋਲਨ ਆ ਜਿਹੜਾ BKU Dakaunda ਵੱਲੋਂ ਛੇੜਨ ਜਾ ਰਹੇ ਹਾਂ। ਹਾਂਜੀ, ਮੀਟਿੰਗ ਹੋਈ ਹੈ।
ਹਾਂਜੀ, ਮੀਟਿੰਗ ਹੋਈ ਹੈ ਜੀ ਅੱਜ ਜ਼ਿਲ੍ਹਾ ਪੱਧਰੀ ਮਾਨਸਾ ਬਾਲ ਭਵਨ ਦੇ ਵਿੱਚ ਦਫ਼ਤਰ 'ਚ, ਤੇ ਕਈ ਮਸਲੇ ਵਿਚਾਰੇ ਨੇ ਤੇ ਮਸਲਿਆਂ ਦੇ ਵਿੱਚੋਂ ਇੱਕ ਮਸਲਾ, ਅਹਿਮ ਮਸਲਾ ਜਿਹੜਾ ਕਿਸਾਨੀ ਤੇ ਢੁਕਦਾ ਹੈ, ਤਾਂ ਉਹ ਕੁਛ ਪਿੰਡਾਂ ਦੇ ਵਿੱਚ ਗੜੇਮਾਰੀ ਹੋਈ ਹੈ, ਝੱਖੜ ਦੇ ਨਾਲ ਫਸਲ ਦਾ, ਸਰ੍ਹੋਂ ਦਾ, ਕਣਕ ਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹ ਨੁਕਸਾਨ ਨੂੰ ਲੈ ਕੇ ਜਿਹੜੀ ਸਰਕਾਰ ਕਹਿੰਦੀ ਵੀ ਅਸੀਂ ਵੱਧ ਤੋਂ ਵੱਧ ਗਰਦੌਰੀ ਕਰਨ ਤੋਂ ਪਹਿਲਾਂ ਮੁਆਵਜ਼ਾ ਦਿਆ ਕਰਾਂਗੇ, ਤਾਂ ਕਈ ਦਿਨ ਹੋ ਗਏ ਗੜੇਮਾਰੀ ਹੋਈ ਨੂੰ, ਹਜੇ ਤਾਈਂ ਸਰਕਾਰ ਨੇ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਖੇਤ ਦੇ ਵਿੱਚ ਗਿਆ ਕੋਈ ਮੌਕਾ ਦੇਖਣ।
ਤੇ ਅਸੀਂ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਤੇ ਵੀ ਕਿਸਾਨਾਂ ਨੂੰ ਵੱਧ ਤੋਂ ਵੱਧ ਗਰਦੌਰੀ ਕਰਾ ਕੇ ਮੁਆਵਜ਼ਾ ਦਿੱਤਾ ਜਾਵੇ, ਤੇ ਨਹੀਂ ਫਿਰ ਅਸੀਂ ਕੋਈ ਵੱਡਾ ਐਕਸ਼ਨ ਕਰਨ ਜਾ ਰਹੇ ਹਾਂ ਜੇ ਸਰਕਾਰ ਕੋਈ ਨਾ ਕਿਸਾਨਾਂ ਦੀ ਸੁਣੂਗੀ।
ਜੀ ਮੀਟਿੰਗ ਹੋਈ ਹੈ, ਕੀ ਪ੍ਰੋਗਰਾਮ ਹੈ?
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿਲ੍ਹਾ ਪ੍ਰੈਸ ਸਕੱਤਰ, ਜੋ ਅੱਜ ਮਾਨਸਾ ਬਾਲ ਭਵਨ ਵਿਖੇ ਜ਼ਿਲ੍ਹੇ ਪੱਧਰੀ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਕੰਮਾਂ ਦੇ ਸਾਰੇ ਲੇਖੇ ਜੋਖੇ ਜ਼ਿਲ੍ਹੇ ਦੇ ਬਲਾਕਾਂ ਦੇ ਵਿੱਚੋਂ ਆਏ ਸੀ, ਉਹਨਾਂ ਦਾ ਲੇਖਾ ਜੋਖਾ ਕਰਕੇ ਉਸ ਤੋਂ ਬਾਅਦ ਜਿਹੜਾ ਮੁੱਖ ਏਜੰਡਾ ਮੀਟਿੰਗ ਦਾ ਸੀ, ਉਹ ਝੁਨੀਰ, ਸਰਦੂਲਗੜ੍ਹ ਤੇ ਬੁਢਲਾਡਾ ਬਲਾਕ ਦੇ ਵਿੱਚ ਪਿੰਡਾਂ ਦੇ ਵਿੱਚ ਜੋ ਨੁਕਸਾਨ ਹੋਇਆ ਫਸਲ ਦਾ, ਭਾਵੇਂ ਸਬਜ਼ੀਆਂ ਹੋਣ, ਕਣਕ ਹੋਵੇ, ਸਰ੍ਹੋਂ ਹੋਵੇ, ਉਹ ਭਾਰੀ ਗਿਣਤੀ ਦੇ ਵਿੱਚ ਹੋਇਆ, ਜਿਵੇਂ ਕਿ ਝੇਰਿਆਂ ਵਾਲੀ, ਬੀਰੇ ਵਾਲਾ, ਬਾਜੇ ਵਾਲਾ, ਛੋਟੇ ਪੰਮੇ, ਕੋਰ ਵਾਲਾ, ਲਮਖੀਰ ਵਾਲਾ ਪਿੰਡਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੈ ਜਿਹੜਾ ਕਣਕ ਦਾ ਹੋਇਆ। ਲੋਕ ਅੱਜ ਭੁੱਬਾਂ ਮਾਰ ਰਹੇ, ਚੁੱਲ੍ਹੇ ਨਹੀਂ ਤਪ ਰਹੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਗਿਰਦਾਵਰੀ ਕਰਾ ਕੇ ਉਹਨਾਂ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀ ਦੀ ਫੌਰੀ ਮੀਟਿੰਗ ਸੱਦ ਕੇ ਕਿਸੇ ਤਿੱਖੇ ਸੰਘਰਸ਼ ਦਾ ਐਲਾਨ ਕਰਨਾ ਪਊਗਾ। ਫੇਰ ਨਾ ਸਰਕਾਰ ਕਹੇ ਵੀ ਅਸੀਂ ਤਾਂ ਮੁਰਗੀਆਂ ਦੇ ਪੈਸੇ ਦਿੱਤੇ ਐ।
ਤਾਂ ਤੁਸੀਂ ਸੁਣਿਆ, ਕਿਸਾਨ ਆਗੂ ਮਹਿੰਦਰ ਸੈਣੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਜਿਸ ਤਰੀਕੇ ਦੇ ਨਾਲ ਮਾਨਸਾ ਦੇ ਵਿੱਚ ਖਾਸ ਕਰਕੇ ਕਿਸਾਨਾਂ ਦੇ ਉੱਤੇ ਕੁਦਰਤੀ ਕਰੋਪੀ ਆਈ ਆ, ਕੁਦਰਤ ਦੀ ਮਾਰ ਪਈ ਆ, ਫਸਲਾਂ ਦੇ ਉੱਤੇ ਗੜੇਮਾਰੀ ਹੋਈ ਆ, ਫਸਲਾਂ ਬਰਬਾਦ ਹੋਈਆਂ ਨੇ, ਇਸ ਦੇ ਲਈ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ। ਪਰ ਸਰਕਾਰ ਦੀ ਜੇਕਰ ਗੱਲ ਕੀਤੀ ਜਾਵੇ, ਸਰਕਾਰ ਦਾ ਰਵੱਈਆ ਜਿਹੜਾ ਆ ਉਹ ਕੁਝ ਜ਼ਿਆਦਾ ਵਧੀਆ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ 19 ਮਾਰਚ ਨੂੰ ਉਹ ਇਤਿਹਾਸ ਦੇ ਵਿੱਚ ਕਿਸਾਨ ਕਹਿੰਦੇ ਲਿਖਿਆ ਜਾਵੇਗਾ ਕਿ ਕਾਲਾ ਦਿਨ ਹੈ, ਕਿ ਕਿਸਾਨਾਂ ਦੇ ਉੱਤੇ ਪੰਜਾਬ ਦੇ ਵਿੱਚ ਬੈਠੇ ਹੋਏ ਪੰਜਾਬ ਦੀ ਸਰਕਾਰ ਨੇ ਤਸ਼ੱਦਦ ਕੀਤਾ, ਉਹਨਾਂ ਨੂੰ ਧੋਖੇ ਦੇ ਨਾਲ ਮੀਟਿੰਗ ਦੇ ਵਿੱਚ ਬੁਲਾ ਲਿਆ ਗਿਆ, ਮੀਟਿੰਗ ਤੋਂ ਵਾਪਸੀ ਜਾਂਦੇ ਹੋਏ ਗ੍ਰਿਫਤਾਰ ਕਰ ਲਿਆ ਗਿਆ, ਫਿਰ ਮੋਰਚੇ ਖਤਮ ਕਰ ਦਿੱਤੇ। ਕਹਿੰਦੇ ਇਸ ਜ਼ਬਰ ਦਾ ਵੀ ਅਸੀਂ ਜਿਹੜਾ ਜਵਾਬ ਦੇਵਾਂਗੇ। ਪਿੰਡਾਂ ਦੇ ਵਿੱਚ ਜੋ ਕਹਿੰਦੇ ਵੋਟਾਂ ਮੰਗਣ ਲਈ ਆਉਣਗੇ ਆਮ ਆਦਮੀ ਪਾਰਟੀ ਦੇ ਲੀਡਰ ਤੇ ਮੰਤਰੀ, ਉਹਨਾਂ ਦੇ ਘਿਰਾਓ ਕਰਾਂਗੇ, ਸਵਾਲ ਕਰਾਂਗੇ ਉਹਨਾਂ ਨੂੰ। ਤਾਂ ਸਿਲਸਿਲਾ ਸ਼ੁਰੂ ਵੀ ਹੋ ਚੁੱਕਿਆ। ਵੱਖ-ਵੱਖ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੇਕਰ ਕੋਈ ਲੀਡਰ ਜਾਂਦਾ, ਕੋਈ ਮੰਤਰੀ ਜਾਂਦਾ ਆ, ਆਗੂ ਜਾਂਦਾ, ਤਾਂ ਉਹਨਾਂ ਨੂੰ ਸਵਾਲ ਕੀਤੇ ਜਾਂਦੇ ਨੇ, ਤਾਂ ਸਵਾਲਾਂ ਤੋਂ ਭੱਜਦੇ ਹੋਏ ਵੀ ਨਜ਼ਰ ਆਉਂਦੇ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕਿਵੇਂ ਦੀ ਬਣਦੀ ਆ, ਇਸ ਮੀਟਿੰਗ ਤੋਂ ਬਾਅਦ ਹੁਣ ਫੈਸਲੇ ਲਏ ਗਏ ਨੇ, ਇਹਨਾਂ ਫੈਸਲਿਆਂ ਤੋਂ ਬਾਅਦ ਸਰਕਾਰ ਦੇ ਲਈ ਵੀ ਇੱਕ ਚੁਣੌਤੀ ਵਾਲੀ ਗੱਲ ਹੈ। ਆਖਰਕਾਰ ਕਦੋਂ ਤੱਕ ਦੇਸ਼ ਦਾ ਅੰਨਦਾਤਾ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਰੁਲਣ ਨੂੰ ਮਜਬੂਰ ਹੋਵੇਗਾ, ਦੇਖਣ ਵਾਲੀ ਗੱਲ ਹੈ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ ਰਿਪੋਰਟ ਸਾਂਝੀ ਕੀਤੀ ਗਈ ਹੈ।